Snow Music Studio.
ਕੀ ਅੱਜ ਮੁੱਦਾ ਇੱਥੇ ਮਾਈਨਿੰਗ ਦਾ?
ਅੱਜ ਮੈਂ ਇੱਥੇ ਰਾਮਪੁਰ ਪਿੰਡ 'ਚ ਆਇਆ। ਤੁਸੀਂ ਦੇਖੋ ਵੀ ਜਦ ਤੋਂ ਹੀ ਪਹਿਲਾਂ ਤਾਂ ਕਰੋਨਾ ਦਾ ਫਾਇਦਾ ਕਾਂਗਰਸ ਦੀ ਸਰਕਾਰ ਨੇ ਚੱਕਿਆ, ਫਿਰ ਦਿੱਲੀ ਦੇ ਅੰਦਰ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਹੈਗਾ, ਉਹ ਲੋਕਾਂ ਦਾ ਧਿਆਨ ਉਸ ਪਾਸੇ ਆ, ਸਾਰਾ ਧਿਆਨ ਜਿਹੜਾ ਪੰਜਾਬ ਦੀ ਕਿਸਾਨੀ ਦਾ ਅੰਦੋਲਨ ਵਾਲੇ ਪਾਸੇ ਆ, ਜਿਹੜੇ ਤਿੰਨ ਕਾਲੇ ਕਾਨੂੰਨ ਪਾਸ ਕਰੇ ਆ। ਪਰ ਕਾਂਗਰਸ ਦੀ ਸਰਕਾਰ, ਤੁਸੀਂ ਦੇਖੋ ਵੀ ਉਸ ਦੀ ਆੜ 'ਚ ਆ ਕੇ ਪਹਿਲਾਂ ਤਾਂ ਡੇਰਾਬੱਸੀ 'ਚ, ਹੰਡੇਸਰੇ 'ਚ ਸਾਰੇ ਕ੍ਰੈਸ਼ਰ ਇਹਨਾਂ ਨੇ ਸੀਲ ਕਰਤੇ ਤੇ ਗੁੰਡਾ ਟੈਕਸ ਦੀ ਗੱਲ, 10,000 ਰੁਪਏ ਪਰ ਡੇ ਕ੍ਰੈਸ਼ਰ ਹੋਲਡਰ ਤੋਂ ਗੁੰਡਾ ਟੈਕਸ ਮੰਗ ਰਹੇ ਆ ਵੀ ਜੇ ਗੁੰਡਾ ਟੈਕਸ ਨਹੀਂ ਦੇਣਾ ਤਾਂ ਕ੍ਰੈਸ਼ਰ ਬੰਦ ਕਰ ਦਿਓ। ਹੰਡੇਸਰੇ 'ਚ ਔਰ ਡੇਰਾਬੱਸੀ 'ਚ ਤਕਰੀਬਨ 100 150 ਕਰੀਬ ਕ੍ਰੈਸ਼ਰ ਉਹ ਸੀਲ ਕਰਤੇ। ਫਿਰ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਇੱਥੇ ਆ, ਬਹੋੜਾ ਪਿੰਡ 'ਚ ਵੀ, ਰਾਮਪੁਰ ਪਿੰਡ 'ਚ ਵੀ, ਛੱਤ 'ਚ ਵੀ ਵੱਡੇ ਪੱਧਰ ਤੇ ਹੋ ਰਹੀ ਆ। ਕੋਈ ਕਿਤੇ ਕੰਡਾ ਨਹੀਂ ਲਾਇਆ ਗਿਆ, ਕੋਈ ਕਿਤੇ ਐਨਵਾਇਰਮੈਂਟਲ ਕਲੀਅਰੈਂਸ ਜਿਹੜੀ ਅਜੇ ਤੱਕ ਆਈ ਨਹੀਂ ਹੈ ਔਰ 60 60 70 70 ਫੁੱਟ ਡੂੰਘੀਆਂ ਫੋਕ ਲਾਈਨਾਂ ਲਾ ਕੇ ਪੱਟਿਆ ਜਾ ਰਿਹਾ। ਔਰ ਆ ਰਾਮਪੁਰੇ ਪਿੰਡ 'ਚ ਇੱਥੇ ਸਾਰੇ ਕਿਸਾਨ ਵੀਰ ਇਕੱਠੇ ਹੋਏ ਆ। ਇੱਥੇ ਸਾਰੇ ਜਿੰਨੇ ਰਸਤੇ ਰੁਸਤੇ ਆ ਟੋਟਲ ਤੋੜਤੇ ਆ। ਸਾਰੀ ਦਿਨ ਰਾਤ ਗੈਰ ਕਾਨੂੰਨੀ ਮਾਈਨਿੰਗ ਆ ਜਿਹੜੀ ਚੱਲ ਰਹੀ ਹੈ। ਸੋ ਸਰਕਾਰ ਹਰ ਜਿਹੜਾ ਮੌਕਾ ਆ, ਚਾਹੇ ਉਹ ਕਰੋਨਾ ਦਾ ਆ, ਚਾਹੇ ਕਿਸਾਨ ਅੰਦੋਲਨ ਦਾ ਆ, ਉਹਦਾ ਲਾਭ ਉਠਾ ਕੇ ਜਿਹੜੀ ਇਹ ਫਾਇਦਾ ਚੱਕ ਕੇ ਜਿਹੜੀ ਕੰਮ ਕਰਦੀ ਹੈ। ਤੁਸੀਂ
ਕਿੱਥੇ ਰਹਿਣ ਵਾਲੇ ਤੁਸੀਂ?
ਰਾਮਪੁਰ ਕਲਾਂ ਪਿੰਡ।
ਕੀ ਮੁਸ਼ਕਲ ਆ ਰਹੀ ਇੱਥੇ?
ਮੁਸ਼ਕਲ ਇਹੀ ਹੈ ਜੀ, ਦੇਖੋ ਜਿਹੜੀ ਕਹਿਣ ਚ ਆਇਆ ਵੀ ਬੋਹੜੀ ਦੀ ਬੋਲੀ ਹੈ, ਤਾਂ ਮਤਲਬ ਜਿਹੜਾ ਬੋਹੜੀ ਨੂੰ ਕੱਢਿਆ ਜਾਵੇ, ਜਿਹੜੀ ਮਾਈਨਿੰਗ ਹੋ ਰਹੀ ਹੈ, ਚਲੋ ਬੋਲੀ ਬੋਹੜੀ ਦੀ ਹੈ ਤਾਂ ਉੱਧਰ ਨੂੰ ਕੱਢਿਆ ਜਾਵੇ। ਜਿਹੜੀ ਸਾਡੇ ਰਸਤੇ ਆ, ਸਾਡੀਆਂ ਗੋਹਰਾਂ, ਸਾਡੇ ਪਿੰਡ ਦੀ ਜ਼ਮੀਨ ਹੈ, ਇੱਥੇ ਨੂੰ ਇਹ ਜ਼ਬਰਦਸਤੀ ਕੱਢਿਆ ਜਾ ਰਿਹਾ। ਜੇ ਅਸੀਂ ਇਸ ਨੂੰ ਰੋਕਦੇ ਹਾਂ ਤਾਂ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਠੇਕੇਦਾਰਾਂ ਵੱਲੋਂ।
ਰਾਮਪੁਰ ਕਲਾਂ ਜੀ।
ਅੱਛਾ, ਕੀ ਹੋ ਰਿਹਾ ਇੱਥੇ ਹੁਣ?
ਬਾਈ ਇੱਥੇ ਬਹੁਤ ਕਾਫੀ ਦਿਨਾਂ ਤੋਂ ਮਾਈਨਿੰਗ ਚੱਲ ਰਹੀ ਹੈ ਜੀ, 2 ਨੰਬਰ 'ਚ ਹੀ ਚੱਲ ਰਹੀ ਹੈ ਜੀ।
ਅੱਛਾ।
ਸਾਨੂੰ ਇਹ ਨਹੀਂ ਪਤਾ ਹੈਗਾ 1 ਨੰਬਰ 'ਚ ਜਾਂ 2 ਨੰਬਰ 'ਚ ਹੈ ਜੀ। ਪਿੰਡ ਬਹੋੜੀ ਦਾ ਠੇਕਾ ਹੈ ਜੀ, ਰਾਮਪੁਰ ਕਲਾਂ ਨੂੰ ਨਿਕਲ ਰਿਹਾ ਜੀ। ਆਹ ਸਾਹਮਣੇ ਤੁਹਾਡੇ ਦੇਖ ਲਓ ਜੀ, ਪਾਣੀ ਦੇ ਵਿੱਚ ਪੈਪ ਦੱਬੇ ਹੋਏ ਆ ਜੀ, ਗਲਤ ਤਰੀਕੇ ਨਾਲ ਇਹ ਚਲਾ ਰਹੇ ਆ ਜੀ। ਤੇ ਨਾ ਇਹਦੇ ਵਿੱਚ ਕੋਈ ਕਿਸੇ ਦਾ ਪਤਾ ਨਹੀਂ ਲੱਗ ਰਿਹਾ ਹੈਗਾ। ਜਦ ਤੋਂ ਪੋਪਲਾਈਨ ਮਸ਼ੀਨਾਂ ਬੜੀਆਂ ਆਹ ਤਾਂ ਕਹਿੰਦੇ ਵੀ ਨਾਲੇ ਘੱਗਰ 'ਚ ਵਾੜ ਹੀ ਨਹੀਂ ਸਕਦੇ ਜੀ। ਪੋਪਲਾਈਨ ਮਸ਼ੀਨਾਂ ਕਿਹੜੇ ਢੰਗ ਨਾਲ ਇਹਨਾਂ ਨੇ ਅੰਦਰ ਵਾੜੀਆਂ ਹੋਈਆਂ, JCB ਚੱਲ ਰਹੀਆਂ ਜੀ। ਬਹੁਤ ਬੁਰਾ ਹਾਲ ਹੈ ਜੀ। ਸਾਡਾ ਤਾਂ ਪਿੰਡ 'ਚ ਰਾਤ ਨੂੰ ਇਹਨਾਂ ਨੇ ਸੌਣਾ ਵੀ ਦੁੱਭਰ ਕਰ ਰਿਹਾ ਹੈ। ਠੱਕ ਠੱਕ ਬੋਲਦੇ, ਕਈ ਵਾਰੀ ਆ ਲਏ, ਇੱਕ ਅੱਧੀ ਵਾਰੀ ਨਹੀਂ, ਕਈ ਵਾਰੀ ਆ ਲਏ, ਕਹਿ ਵੀ ਗਏ ਇਹਨਾਂ ਨੂੰ। ਹੁਣ ਇਹਨਾਂ ਦਾ ਮੁਨਸ਼ੀ ਬੋਲਦਾ ਹੈ, ਕਹਿੰਦਾ ਵੀ ਇਹ ਪੰਚਾਇਤ ਨੂੰ ਵੀ ਪਤਾ ਹੈ। ਹੁਣ ਇਹਦਾ ਵੀ ਘਾਟ ਇਹ ਚੱਲ ਰਿਹਾ ਹੈਗਾ ਸਾਰਾ ਕੁਛ, ਪੰਚਾਇਤ ਨੂੰ ਹਰ ਇੱਕ ਗੱਲ ਦਾ, ਹਰ ਇੱਕ ਗੱਲ ਦਾ ਪਤਾ ਹੈ ਜੀ। ਹੁਣ ਸ਼ਰਮਾ ਜੀ ਅੱਜ ਆਏ ਸੀਗੇ, ਦੇਖੋ ਉਹਨਾਂ ਨੇ DC ਸਾਹਿਬ ਨੂੰ ਵੀ ਫੋਨ ਕਰਿਆ ਹੈ ਜੀ, ਦੇਖਦੇ ਹਾਂ ਜੀ ਕੀ ਹੱਲ ਹੁੰਦਾ ਜੀ।
ਆਹ ਨਜਾਇਜ਼ ਪੁਲੀ ਆ ਜੀ, ਜਿਹੜੀ ਰਾਮਪੁਰ ਸਾਈਡ ਪਿੰਡ ਜਾਣ ਲਈ ਨਜਾਇਜ਼ ਤੌਰ ਤੇ ਤੁਸੀਂ ਦੇਖ ਸਕਦੇ ਬਣਾਈ ਹੋਈ ਆ। ਇਹ ਪਹਿਲਾਂ ਵੀ ਇੱਕ ਵਾਰ ਪ੍ਰਸ਼ਾਸਨ ਦੁਆਰਾ ਪੱਟੀ ਗਈ ਸੀ, ਪਰ ਇਹ ਦੁਬਾਰਾ ਬਣਾ ਲਿੱਤੀ ਗਈ ਆ।